ਪੰਜਾਬ ਵਿੱਚ ਲਗਾਤਾਰ ਹਾਦਸੇ ਵਾਪਰ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਹੋਰ ਹਾਦਸਾ ਵਾਪਰਿਆ ਜਦੋਂ ਇੱਕ ਨਵੀਂ ਵਿਆਹੀ ਨੂੰ ਐਕਟਿਵਾ ਸਵਾਰ ਔਰਤ ਨੂੰ ਟੱਕਰ ਮਾਰ ਦਿੱਤੀ। ਦਰਅਸਲ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਵਿੱਚ ਹਾਦਸਾ ਹੋਇਆ ਹੈ, ਜਿੱਥੇ ਐਕਟਿਵਾ ਸਵਾਰ ਨੂੰ ਸੀਮੈਂਟ ਵਾਲੇ ਟਰੱਕ ਨੇ ਟੱਕਰ ਮਾਰ ਦਿੱਤੀ। ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਨਾਲ ਛੋਟੇ ਬੱਚੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਘਟਨਾ ਤੋਂ ਬਾਅਦ ਲੋਕਾਂ ਨੇ ਡਰਾਈਵਰ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ, ਜਦਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਐਕਟਿਵਾ ਦੇ ਇੱਧਰੋਂ ਆਉਂਦੀ ਹੈ ਲੜਕੀ, ਨਾਲ ਉਹਦਾ ਬੇਟਾ ਸੀ। ਟਰੱਕ ਵਾਲਾ ਉਹ ਪਰਲੇ ਪਾਸਿਓਂ ਆਇਆ ਵਾ, ਸਾਫ ਲੱਗਾ ਪਰਲੇ ਪਰ ਵੀ ਚੌਂਕ ਦੇ ਵਿੱਚ ਐਕਟਿਵਾ ਆਈ ਆ। ਪਰਲੇ ਪਾਸਿਓਂ ਟਰੱਕ ਵਾਲੇ ਨੇ ਆਣ ਕੇ ਨਾਲ ਹੀ ਧੁੰਦਾ ਆਇਆ, ਇੱਥੋਂ ਤੱਕ ਆ ਲੈ ਆਇਆ ਵਾ ਉਹਨੂੰ ਜਾ ਕੇ। ਐਕਟਿਵਾ ਦੇ ਜਨਾਨੀ ਦੀ ਮੌਕੇ ਤੇ ਡੈਥ ਹੋ ਗਈ ਹੋਈ ਆ ਤੇ ਬੇਟੇ ਵਿਚਾਰੇ ਦੇ ਉੱਤੋਂ ਦੀ ਟਾਇਰ ਲੰਘ ਗਿਆ ਉਹ ਟਰੱਕ ਦਾ। ਉਹ ਛੋਟਾ ਬੇਟਾ ਵਿਚਾਰਾ ਉਹ ਸਾਈਡ ਦੇ ਉੱਤੇ ਬੈਠਾ ਹੋਇਆ ਵਾ।
ਭਾਜੀ, ਇਹ ਰੋਡ ਕਿਹੜਾ ਪੈਂਦਾ?
ਇਹ ਕ੍ਰਿਸਚਨ ਚੌਂਕ ਆ ਭਾਜੀ।
ਤੇ ਕੀ ਉਹ ਅਹ, ਟਰੱਕ ਨੂੰ ਫੜ ਲਿਆ ਗਿਆ ਵਾ?
ਹਾਂਜੀ, ਟਰੱਕ ਵਾਲਾ ਵੀ ਫੜਿਆ ਗਿਆ, ਡਰਾਈਵਰ ਵੀ ਫੜਿਆ ਗਿਆ ਵਾ, ਉਹ ਥਾਣੇ ਲੈ ਕੇ ਗਏ ਹੋਏ ਨੇ। ਟਰੱਕ ਵਾਲਾ ਲੱਗ ਗਿਆ ਕਿਤੇ।
ਤੇ ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਅਜੇ ਤੱਕ ਇਹ ਜ- ਉਹਨਾਂ ਦਾ ਕੋਈ ਪਤਾ ਲੱਗਣ ਨਹੀਂ ਅਜੇ ਵੀ ਡਿਆ। ਕਹਿਣ ਡੇ ਆ ਵੋਟ ਪਾ ਕੇ ਕਿਤੋਂ ਆਉਣ ਡੇ ਆ ਸ਼ਾਇਦ। ਉਹ ਫੋਨ ਦੇ ਉੱਤੇ ਫੋਨ ਆਉਂਦਾ ਤੇ ਪਿਆ ਉਹਨਾਂ ਦੇ ਸ਼ਾਇਦ ਘਰੋਂ। ਹੁਣ ਦੇਖੋ ਡੇ ਐਡਰੈਸ ਦਾ ਪਤਾ ਕਰਨ ਪੁਲਿਸ ਵਾਲੇ।
ਦੇਖੋ ਜੀ, ਲੇਡੀ ਆ ਐਕਟਿਵਾ ਤੇ ਆ ਰਹੀ ਸੀ ਤੇ ਇਹਦਾ ਟਰੱਕ ਸੀ ਉਹਦਾ ਵਾ ਦੂਜਾ ਸੀਮਿੰਟ ਵਾਲਾ, ਉਹਦੇ ਥੱਲੇ ਆਈ ਹੋਈ ਆ। ਬੱਚੇ ਨੂੰ ਵੀ ਸੱਟ ਲੱਗੀ ਆ, ਉਹਨੂੰ ਅਮਨਦੀਪ ਹਸਪਤਾਲ ਦਾਖਲ ਕਰਵਾਤਾ ਆ ਤੇ ਬਾਕੀ ਚਲੋ ਕਰ ਰਹੇ ਆ ਕਾਰਵਾਈ। ਟਰੱਕ ਵੀ ਫੜ ਲਿਆ।
ਪਹਿਚਾਣ ਹੋ ਸਕਦਾ ਹੀ ਆ?
ਬਸ ਦੇਖ ਰਹੇ ਆ ਜੀ, ਦੇਖ ਰਹੇ ਆ, ਦੇਖ ਰਹੇ ਜੀ। ਅਜੇ ਐਕਟਿਵਾ ਤੋਂ ਉਹਦਾ ਐਡਰੈਸ ਕਢਾ ਰਹੇ ਆ, ਫਿਰ ਗੱਲ ਕਰਦੇ ਜੀ ਬਾਕੀ।
ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ ਜੇ ਉਹਨਾਂ ਦੇ ਨਾ ਇੱਕ ਪਤਾ ਲੱਗਾ ਬੱਚੇ ਤੋਂ ਵੀ ਉਦੋਂ ਹੀ ਕਰਦੇ ਰਹਿਣ ਵਾਲੇ ਨੇ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਹੈਗਾ ਜੀ। ਹਾਂਜੀ, ਫੜਦੇ ਜੀ, ਫੜ।
Bureau report, G K R T V. Punjab ਵਿੱਚ ਲਗਾਤਾਰ ਹਾਦਸੇ ਵਾਪਰ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਹੋਰ ਹਾਦਸਾ ਵਾਪਰਿਆ ਜਦੋਂ ਇੱਕ ਨਵੀਂ ਵਿਆਹੀ ਨੂੰ ਐਕਟਿਵਾ ਸਵਾਰ ਔਰਤ ਨੂੰ ਟੱਕਰ ਮਾਰ ਦਿੱਤੀ। ਦਰਅਸਲ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਵਿੱਚ ਹਾਦਸਾ ਹੋਇਆ ਹੈ, ਜਿੱਥੇ ਐਕਟਿਵਾ ਸਵਾਰ ਨੂੰ ਸੀਮੈਂਟ ਵਾਲੇ ਟਰੱਕ ਨੇ ਟੱਕਰ ਮਾਰ ਦਿੱਤੀ। ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਨਾਲ ਛੋਟੇ ਬੱਚੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਘਟਨਾ ਤੋਂ ਬਾਅਦ ਲੋਕਾਂ ਨੇ ਡਰਾਈਵਰ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ, ਜਦਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਐਕਟਿਵਾ ਦੇ ਇੱਧਰੋਂ ਆਉਂਦੀ ਹੈ ਲੜਕੀ, ਨਾਲ ਉਹਦਾ ਬੇਟਾ ਸੀ। ਟਰੱਕ ਵਾਲਾ ਉਹ ਪਰਲੇ ਪਾਸਿਓਂ ਆਇਆ ਵਾ, ਸਾਫ ਲੱਗਾ ਪਰਲੇ ਪਰ ਵੀ ਚੌਂਕ ਦੇ ਵਿੱਚ ਐਕਟਿਵਾ ਆਈ ਆ। ਪਰਲੇ ਪਾਸਿਓਂ ਟਰੱਕ ਵਾਲੇ ਨੇ ਆਣ ਕੇ ਨਾਲ ਹੀ ਧੁੰਦਾ ਆਇਆ, ਇੱਥੋਂ ਤੱਕ ਆ ਲੈ ਆਇਆ ਵਾ ਉਹਨੂੰ ਜਾ ਕੇ। ਐਕਟਿਵਾ ਦੇ ਜਨਾਨੀ ਦੀ ਮੌਕੇ ਤੇ ਡੈਥ ਹੋ ਗਈ ਹੋਈ ਆ ਤੇ ਬੇਟੇ ਵਿਚਾਰੇ ਦੇ ਉੱਤੋਂ ਦੀ ਟਾਇਰ ਲੰਘ ਗਿਆ ਉਹ ਟਰੱਕ ਦਾ। ਉਹ ਛੋਟਾ ਬੇਟਾ ਵਿਚਾਰਾ ਉਹ ਸਾਈਡ ਦੇ ਉੱਤੇ ਬੈਠਾ ਹੋਇਆ ਵਾ।
ਭਾਜੀ, ਇਹ ਰੋਡ ਕਿਹੜਾ ਪੈਂਦਾ?
ਇਹ ਕ੍ਰਿਸਚਨ ਚੌਂਕ ਆ ਭਾਜੀ।
ਤੇ ਕੀ ਉਹ ਅਹ, ਟਰੱਕ ਨੂੰ ਫੜ ਲਿਆ ਗਿਆ ਵਾ?
ਹਾਂਜੀ, ਟਰੱਕ ਵਾਲਾ ਵੀ ਫੜਿਆ ਗਿਆ, ਡਰਾਈਵਰ ਵੀ ਫੜਿਆ ਗਿਆ ਵਾ, ਉਹ ਥਾਣੇ ਲੈ ਕੇ ਗਏ ਹੋਏ ਨੇ। ਟਰੱਕ ਵਾਲਾ ਲੱਗ ਗਿਆ ਕਿਤੇ।
ਕੁਝ ਪਤਾ ਲੱਗ ਸਕਿਆ?
ਤੇ ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਅਜੇ ਤੱਕ ਇਹ ਜ- ਉਹਨਾਂ ਦਾ ਕੋਈ ਪਤਾ ਲੱਗਣ ਨਹੀਂ ਅਜੇ ਵੀ ਡਿਆ। ਕਹਿਣ ਡੇ ਆ ਵੋਟ ਪਾ ਕੇ ਕਿਤੋਂ ਆਉਣ ਡੇ ਆ ਸ਼ਾਇਦ। ਉਹ ਫੋਨ ਦੇ ਉੱਤੇ ਫੋਨ ਆਉਂਦਾ ਤੇ ਪਿਆ ਉਹਨਾਂ ਦੇ ਸ਼ਾਇਦ ਘਰੋਂ। ਹੁਣ ਦੇਖੋ ਡੇ ਐਡਰੈਸ ਦਾ ਪਤਾ ਕਰਨ ਪੁਲਿਸ ਵਾਲੇ।
ਦੇਖੋ ਜੀ, ਲੇਡੀ ਆ ਐਕਟਿਵਾ ਤੇ ਆ ਰਹੀ ਸੀ ਤੇ ਇਹਦਾ ਟਰੱਕ ਸੀ ਉਹਦਾ ਵਾ ਦੂਜਾ ਸੀਮਿੰਟ ਵਾਲਾ, ਉਹਦੇ ਥੱਲੇ ਆਈ ਹੋਈ ਆ। ਬੱਚੇ ਨੂੰ ਵੀ ਸੱਟ ਲੱਗੀ ਆ, ਉਹਨੂੰ ਅਮਨਦੀਪ ਹਸਪਤਾਲ ਦਾਖਲ ਕਰਵਾਤਾ ਆ ਤੇ ਬਾਕੀ ਚਲੋ ਕਰ ਰਹੇ ਆ ਕਾਰਵਾਈ। ਟਰੱਕ ਵੀ ਫੜ ਲਿਆ।
ਪਹਿਚਾਣ ਹੋ ਸਕਦਾ ਹੀ ਆ?
ਬਸ ਦੇਖ ਰਹੇ ਆ ਜੀ, ਦੇਖ ਰਹੇ ਆ, ਦੇਖ ਰਹੇ ਜੀ। ਅਜੇ ਐਕਟਿਵਾ ਤੋਂ ਉਹਦਾ ਐਡਰੈਸ ਕਢਾ ਰਹੇ ਆ, ਫਿਰ ਗੱਲ ਕਰਦੇ ਜੀ ਬਾਕੀ।
ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ ਜੇ ਉਹਨਾਂ ਦੇ ਨਾ ਇੱਕ ਪਤਾ ਲੱਗਾ ਉਹ ਬੱਚੇ ਤੋਂ ਵੀ ਉਦੋਂ ਹੀ ਕਰਦੇ ਰਹਿਣ ਵਾਲੇ ਨੇ, ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਹੈਗਾ ਜੀ। ਹਾਂਜੀ, ਫੜਦੇ ਜੀ, ਫੜਦੇ।
Bureau report, G K R T V.